ਅੱਜ ਭਾਈ ਆਪਣਾ ਏਸੀ ਜਿਹੜਾ ਸੀ ਤੇ ਖਰਾਬ ਹੋ ਗਿਆ ਤੇ ਆ ਗਏ ਭਾਈ ਆਪਦੇ ਅਰਥ ਸ਼ਾਸਤਰ ਲੈ ਕੇ ਇਹਨੂੰ ਠੀਕ ਕਰਨ ਵਾਸਤੇ। ਤੇ ਕਹਿੰਦੇ ਵੀ ਸਰਵਿਸ ਵੀ ਕਰਨ ਵਾਲੀ, ਅਸੀਂ ਕਿਹਾ ਭਾਈ ਕਰ ਦੋ। ਇਹਨਾਂ ਨੇ ਆਪਦੇ ਹਥਿਆਰ ਚੱਕੇ ਤੇ ਕਰਤੀ ਸਰਵਿਸ ਸ਼ੁਰੂ। ਹੁਣ ਉੱਪਰ ਗਏ ਨੇ ਤੇ ਆਪਾਂ ਬਣਾ ਰਹੇ ਆ ਵੀਰ ਹੁਰਿਆਂ ਵਾਸਤੇ ਚਾਹ। ਤੇ ਇੱਕ ਵਾਰ ਚਾਹ ਪੀ ਲਈ ਸੀ ਵੀਰ ਹੋਰਾਂ ਨੇ ਤੇ ਇੱਧਰ ਆਪਣਾ ਕਾਕੂ ਵੀ ਲੱਗਿਆ ਹੋਇਆ ਕੰਮ, ਚਾਹ ਦੇ ਕੱਪ ਫੜ ਕੇ ਲਈ ਆਉਂਦਾ ਤੇ ਆਪਾਂ ਇੱਕ ਵਾਰ ਚਾਹ ਬਣਾ ਕੇ ਹੋਰ ਭੇਜਦੇ ਆਂ। ਤੇ ਪਹਿਲਾਂ ਆਪਾਂ ਜੂਸ ਬਣਾਇਆ ਸੀਗਾ ਤੇ ਇੱਧਰ ਰਸੋਈ 'ਚ ਵੀ ਗਾਹ ਪਿਆ ਹੋਇਆ। ਸੁਬਾਹ ਹੋ ਗਈ ਸੀ ਮੇਰੀ ਤਬੀਅਤ ਖਰਾਬ ਤੇ ਤਾਂ ਕਰਕੇ ਆਪਾਂ ਬਣਾ ਰਹੇ ਹਾਂ ਚਾਹ। ਮੈਂ ਕਿਹਾ ਦੁੱਧ 'ਚ ਹੀ ਪੱਤੀ ਪਾ ਦਿੰਦੇ ਹਾਂ, ਵਿਚਾਰੇ ਸਵੇਰ ਦੇ ਮਿਹਨਤ ਕਰੀ ਜਾਂਦੇ ਹੈਗੇ। ਤੇ ਇੱਧਰ ਕੱਪੜੇ ਕੁੱਪੜੇ ਆਪਾਂ ਲਏ ਜੀ ਧੋ। ਤੇ ਇੱਧਰ ਸ਼ੇਰ ਬੱਗਾ ਫੇਰ ਮੋਬਾਈਲ ਚੱਕ ਕੇ ਬਹਿ ਗਿਆ। ਮੇਰੇ ਕੱਪੜਿਆਂ ਵਾਲੀ ਮਸ਼ੀਨ ਤੇ ਹੱਥ ਪੈਰ ਚੱਕੋ। ਮੇਰੇ ਸਾਰੀਆਂ ਮਸ਼ੀਨਾਂ ਨੂੰ ਪੈਰ ਲਾਉਂਦਾ ਰਹਿੰਦਾ। ਤੈਨੂੰ ਪਤਾ ਇਹ ਰੁਜ਼ਗਾਰ ਦਿੰਦੀਆਂ ਨੇ। ਹੈਂ।
ਜੇ ਤਾਂ ਮੰਨ ਲਓ ਲੀਕੇਜ ਹੋਈ, ਫਿਰ ਤਾਂ ਮੰਨ ਲਓ ਵੀ ਜਿਵੇਂ ਇਹ ਜਿਹੀ ਹੁਣ ਲੀਕੇਜ ਸੀਗੀ, ਇਹ ਤਾਂ ਬਸ ਮਸਾਂ ਮਹੀਨਾ ਕੱਢ ਜੂਗੀ ਧੋ ਕੇ।
ਅੱਜ ਆਪਣਾ ਹੋਇਆ ਪਿਆ ਜੀ ਏਸੀ ਖਰਾਬ ਤੇ ਉਹ ਆਏ ਰਿਪੇਅਰਿੰਗ ਵਾਲੇ। ਤੇ ਇੱਕ ਪਹਿਲਾਂ ਆਪਾਂ ਬਣਾਈ ਸੀ ਚਾਹ ਤੇ ਹੁਣ ਆਪਾਂ ਬਣਾ ਰਹੇ ਹਾਂ ਜੂਸ, ਕਿਉਂਕਿ ਕਾਫੀ ਟਾਈਮ ਹੋ ਗਿਆ ਵਿਚਾਰਿਆਂ ਨੂੰ ਕੰਮ ਤੇ ਲੱਗੇ ਵਿਆਂ ਨੂੰ। ਤੇ ਅਨਾਰ ਤੇ ਮੌਸੰਮੀ ਆ ਜਿਹੜੀ ਆਪਾਂ ਲੈ ਲਈ। ਤੇ ਆਹ ਮਸ਼ੀਨ ਜੀ ਆਪਾਂ ਬਾਏ ਕੀਤੀ ਸੀ ਕਲਸੀ ਕੰਪਨੀ ਦੀ। ਇਹ 1100 ਰੁਪਏ ਦੀ ਆਪਾਂ ਬਾਏ ਕੀਤੀ ਸੀ। ਤੇ ਤੁਸੀਂ ਵੀ ਇਹਨੂੰ ਆਪਦੇ ਘਰ ਦੇ ਵਿੱਚ ਮੰਗਾ ਕੇ ਜ਼ਰੂਰ ਰੱਖੋ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ। ਤੇ ਇਹਦਾ ਆਪਾਂ ਬਾਜ਼ਾਰਾਂ ਦੇ ਵਿੱਚੋਂ ਕਿੰਨਾ ਹੀ ਕੈਮੀਕਲ ਵਗੈਰਾ ਵਾਲਾ ਜੂਸ ਆ ਜਿਹੜਾ ਪੀਂਦੇ ਹੈਗੇ, ਤੇ ਉਹਦੇ ਨਾਲੋਂ ਵੀ ਬਹੁਤ ਜ਼ਿਆਦਾ ਕਿਤੇ ਵਧੀਆ ਚੀਜ਼ ਆਪਾਂ ਆਪਦਾ ਘਰ ਦੇ ਵਿੱਚ ਕੱਢ ਕੇ ਪੀਏ। ਦੇਖੋ, ਮੇਰੇ ਕੋਲ ਸਿਰਫ ਤਿੰਨ ਮੌਸਮੀਆਂ ਤੇ ਦੋ ਅਨਾਰ ਨੇ ਜੀ। ਤੇ ਇੱਕ ਆਪਾਂ ਇਹਦੇ ਨੀਚੇ ਰੱਖ ਲਈ ਗੜਵੀ, ਕਿਉਂਕਿ ਇਹਦਾ ਗਲਾਸ ਰਮਨੀਕ ਨੇ ਤੋੜਤਾ ਸੀਗਾ। ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਇਹਦਾ ਜੂਸ ਆ ਜਿਹੜਾ ਆਪਾਂ ਘਰ ਦੇ ਵਿੱਚ ਇੱਕ ਵਧੀਆ ਬਿਨਾਂ ਕੈਮੀਕਲ ਬਰਫ਼ ਵਗੈਰਾ ਤੋਂ ਤਿਆਰ ਕਰ ਸਕਦੇ ਹਾਂ। ਲਗਾ ਲਈ ਭਾਈ, ਤੇ ਹੁਣ ਤੁਹਾਨੂੰ ਦਿਖਾਉਣੇ ਵੀ ਇਹਦਾ ਜੂਸ ਕੋਈ ਸਿੰਪਲ ਛਿੱਲਣਾ ਵਗੈਰਾ ਨਹੀਂ ਪੈਂਦਾ। ਜਸਟ ਇਹਨੂੰ ਇਸ ਤਰ੍ਹਾਂ ਕਰਕੇ ਰੱਖ ਲਓ। ਇਹਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਜ਼ੋਰ ਦੇ ਨਾਲ ਪ੍ਰੈਸ ਕਰ ਦੇਣਾ ਤੇ ਜਿਹੜਾ ਵੀ ਬਿਨਾਂ ਕੈਮੀਕਲ ਵਗੈਰਾ ਤੋਂ ਜੂਸ ਆ ਉਹ ਆਪਣਾ ਨਿਕਲ ਜਾਂਦਾ। ਤੁਹਾਨੂੰ ਦਿਖਾਉਣੇ ਵੀ ਕਿੰਨਾ ਜੂਸ ਨਿਕਲਦਾ ਇਹਦੇ ਚੋਂ। ਤੇ ਜੂਸ ਆ ਜਿਹੜਾ ਬਿਲਕੁਲ ਸਾਫ਼ ਨਿਕਲਦਾ, ਕੋਈ ਪੁੰਨ ਵਗੈਰਾ ਦੀ ਵੀ ਲੋੜ ਨਹੀਂ ਹੁੰਦੀ।
ਲਓ ਜੀ, ਜੂਸ ਆਪਾਂ ਇੱਕ ਗਲਾਸ ਤਿਆਰ ਕਰਨਾ ਸੀ ਤੇ ਦੇਖੋ ਬਹੁਤ ਵਧੀਆ ਸਾਫ਼ ਜੂਸ ਆ ਜਿਹੜਾ ਤਿਆਰ ਹੋ ਗਿਆ। ਤੇ ਆਪਾਂ ਇਹਨੂੰ ਪੁਣ ਲਾਂਗੇ। ਵੈਸੇ ਤਾਂ ਇਹਦੇ ਚ ਪੁਣਨ ਵਾਸਤੇ ਐਡੀ ਕੋਈ ਖਾਸ ਗੱਲ ਹੁੰਦੀ ਨਹੀਂ, ਤੇ ਪਰ ਇਹ ਮੈਂ ਰਮਨੀਕ ਲਈ ਤਿਆਰ ਕਰ ਰਹੀ ਹਾਂ ਤੇ ਤੁਹਾਨੂੰ ਪਤਾ ਹੀ ਬੱਚੇ ਬਹੁਤ ਮਰਜ਼ੀ ਦਿਖਾਉਂਦੇ ਹੈਗੇ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਬਰਫ਼ ਤੇ ਨਮਕ ਇਹਦੇ ਵਿੱਚ ਐਡ ਕਰਕੇ ਬਹੁਤ ਵਧੀਆ ਜਿਹੜਾ ਜੂਸ ਆਪਣਾ ਘਰ ਦੇ ਵਿੱਚ ਹੀ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਲਓ ਜੀ, ਆਪਾਂ ਇਹਦੇ ਵਿੱਚ ਨਮਕ ਤੇ ਬਰਫ਼ ਵੀ ਪਾ ਲਈ ਤੇ ਆਪਣੇ ਪਰਿਵਾਰ ਨੂੰ ਘਰ ਦੇ ਵਿੱਚ ਹੀ ਬਣਾ ਕੇ ਪਿਆਓ, ਬਿਨਾਂ ਕੈਮੀਕਲ ਵਾਲਾ ਜੂਸ ਤੇ ਬਿਨਾਂ ਮਿੱਠੇ ਤੋਂ, ਕਿਉਂਕਿ ਉਹ ਬਹੁਤ ਮਿੱਠਾ ਪਾ ਕੇ ਮਿੱਠਾ ਕਰਦੇ ਨੇ, ਨੈਚੁਰਲੀ ਹੀ ਇੰਨਾ ਮਿੱਠਾ ਹੁੰਦਾ ਹੈਗਾ।